ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਭਾਈ ਪ੍ਰੇਮੀ ਜੀ, ਜੀ ਹਾਂ, ਅਸੀਂ ਇਤਿਹਾਸਕ ਨਗਰ ਸ਼੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਮੌਜੂਦ ਹਾਂ। ਮਹਾਰਾਜ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਇਸ ਜਗ੍ਹਾ ਦੇ ਨਾਲ ਕਿੰਨਾ ਡੂੰਘਾ ਸੰਬੰਧ ਹੈ, ਬਾਬਾ ਜੀ ਦੇ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਕਿਵੇਂ ਜਿਹੜਾ ਹੈ ਇੱਥੇ ਇੱਕ ਪਾਸੇ ਜਿਹੜੇ ਆ ਨਮਾਜ਼ ਪੜ੍ਹੀ ਜਾਂਦੀ ਹੈ, ਦੂਸਰੇ ਪਾਸੇ ਬਾਣੀ ਪੜ੍ਹੀ ਜਾਂਦੀ ਹੈ। ਜੀ ਹਾਂ, ਸਾਂਝੀ ਵਾਲਤਾ ਦਾ ਸੰਦੇਸ਼ ਦਿੰਦਾ ਹੋਇਆ ਇਹ ਪਵਿੱਤਰ ਸਥਾਨ ਸ਼੍ਰੀ ਗੋਇੰਦਵਾਲ ਸਾਹਿਬ, ਸ਼੍ਰੀ ਬਾਉਲੀ ਸਾਹਿਬ ਤੋਂ ਇੱਕ ਤੋਂ ਡੇਢ ਕਿਲੋਮੀਟਰ ਦੇ ਵਿੱਚ ਅ- ਅਦਾਰੇ ਦੇ ਵਿੱਚ ਜਿਹੜਾ ਹੈ ਇਹ ਉੱਥੇ ਗੁਰਦੁਆਰਾ ਸਾਹਿਬ ਹੈ ਤੇ ਨਾਲ ਹੀ ਜਿਹੜਾ ਹੈ ਉਹ ਇੱਥੇ ਦਰਬਾਰ ਹੈ। ਆਓ ਗੱਲਬਾਤ ਕਰਕੇ ਜਾਣਦੇ ਹਾਂ ਕਿ ਇੱਕ ਬੰਨੇ ਬਾਣੀ ਪੜ੍ਹੀ ਜਾ ਰਹੀ ਹੈ, ਦੂਸਰੇ ਬੰਨੇ ਮਸਜਿਦ, ਤੇ ਸਾਂਝੀ ਵਾਲਤਾ ਦਾ ਸੰਦੇਸ਼ ਦਿੰਦਾ ਹੋਇਆ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ। ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੀ ਕੀ ਮੈਂ ਚਾਹਾਂਗਾ ਜਿੱਥੇ ਅਸੀਂ ਖੜੇ ਹਾਂ ਪਵਿੱਤਰ ਜਗ੍ਹਾ ਤੇ, ਇੱਥੋਂ ਦੇ ਇਤਿਹਾਸ ਦੇ ਨਾਲ ਜਿੰਨੀ ਵੀ ਦੇਸ਼ਾਂ ਵਿਦੇਸ਼ਾਂ ਸੰਗਤ ਹੈ ਜਾਣੂ ਕਰਵਾਇਆ ਜਾਏ।
ਵਾਹਿਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੇ ਖਾਲਸਾ ਸਿੰਘ ਜੀਓ, ਆਪ ਜੀ ਨੂੰ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਭਾਈ ਪ੍ਰੇਮੀ ਜੀ, ਜਿਨ੍ਹਾਂ ਦਾ ਨਾਂ ਕਿ ਭਾਈ ਲੰਗਾਹ ਜੀ, ਪਹਿਲਾ ਨਾਮ ਸੀ, ਜੋ ਕਿ ਤਲਵੰਡੀ ਚੌਧਰੀਆਂ ਤੋਂ ਰੋਜ਼ਾਨਾ ਗੁਰੂ ਅਮਰਦਾਸ ਜੀ ਦੇ ਲੰਗਰਾਂ ਦੇ ਵਾਸਤੇ ਦਹੀਂ ਦੀ ਸੇਵਾ ਲੈ ਕੇ ਪਹੁੰਚਦੇ ਸਨ। ਇਹਨਾਂ ਦੀ ਇੱਕ ਲੱਤ ਕਮਜ਼ੋਰ ਹੋਣ ਕਾਰਨ ਇਹ ਪੌੜੀ ਦੇ ਨਾਲ ਤੁਰਦੇ ਸਨ। ਇੱਕ ਦਿਨ ਉੱਥੋਂ ਦੇ ਚੌਧਰੀ ਨੇ ਭਾਈ ਲੰਗਾਹ ਜੀ ਭਾਈ ਲੰਗਾਹ ਜੀ ਦੇ ਕੋਲੋਂ ਉਹਨਾਂ ਦੀ ਪੌੜੀ ਖੋਹ ਲਈ, ਤਾਂ ਨਾਲ ਉਹਨਾਂ ਨੇ ਇੱਕ ਮਿਹਣਾ ਮਾਰਿਆ ਕਿ ਜੇ ਤੇਰਾ ਐਡਾ ਗੁਰੂ ਸਮਰੱਥ ਹੈ ਤਾਂ ਤੇਰੀ ਲੱਤ ਕਿਉਂ ਨਹੀਂ ਠੀਕ ਕਰਦਾ, ਜਿਸ ਦੇ ਲੰਗਰਾਂ ਦੇ ਵਾਸਤੇ ਤੂੰ ਰਾਤ ਦਿਨ ਦਹੀਂ ਦੀ ਸੇਵਾ ਕਰਦਾ ਹੈ।
ਜੀ। ਜੀ।
ਉਹ ਕਹਿਣ ਲੱਗਾ ਕਿ ਮੈਨੂੰ ਮੇਰੀ ਪੌੜੀ ਦੇ ਦਿਓ, ਕਿਉਂਕਿ ਮੇਰੇ ਗੁਰੂ ਜੀ ਉੱਥੇ ਭੁੱਖੇ ਬੈਠੇ ਉਡੀਕ ਰਹੇ ਹੋਣਗੇ, ਕਿਉਂਕਿ ਗੁਰੂ ਅਮਰਦਾਸ ਜੀ ਪ੍ਰਸ਼ਾਦਾ ਉਦੋਂ ਛਕਦੇ ਸਨ ਜਦੋਂ ਭਾਈ ਲੰਗਾਹ ਜੀ ਲੰਗਰਾਂ ਦੇ ਵਾਸਤੇ ਦਹੀਂ ਦੀ ਸੇਵਾ ਲੈ ਕੇ ਪਹੁੰਚਦੇ ਸਨ। ਉਸ ਦਿਨ ਬਹੁਤ ਲੇਟ ਹੋ ਗਏ, ਕਿਉਂਕਿ ਉਹ ਚੌਧਰੀ ਨੇ ਬੜਾ ਖਿਝਾ ਕੇ ਉਹਨਾਂ ਨੂੰ ਡੰਡਾ ਦਿੱਤਾ। ਅਤੇ ਜਦੋਂ ਪਹੁੰਚੇ ਦਰਿਆ ਤਲਵੰਡੀ ਚੌਧਰੀਆਂ ਤੋਂ ਬੇੜੀ ਦੇ ਰਾਹੀਂ ਉਹਨਾਂ ਨੇ ਇਸ ਜਗ੍ਹਾ ਰਾਹੀਂ ਦਰਿਆ ਪਾਰ ਕਰਕੇ ਅਰੇ ਗੋਇੰਦਵਾਲ ਸਾਹਿਬ ਪਹੁੰਚੇ। ਉਧਰ ਗੁਰੂ ਅਮਰਦਾਸ ਜੀ ਸੰਗਤ ਦੇ ਨਾਲ ਪੰਗਤ ਦੇ ਵਿੱਚ ਬੈਠੇ ਨੇ ਤੇ ਕਹਿ ਰਹੇ ਨੇ ਕਿ ਸਾਡਾ ਪ੍ਰੇਮੀ ਸਿੱਖ ਆਵੇਗਾ ਤੇ ਪ੍ਰਸ਼ਾਦਾ ਛਕਣਾ ਹੈ। ਜਦੋਂ ਇਹ ਗਿਆ ਤਾਂ ਉਹਨਾਂ ਨੇ ਦਹੀਂ ਨੂੰ ਭੋਗ ਲਵਾ ਕੇ ਪ੍ਰਸ਼ਾਦਾ ਛਕਿਆ। ਉਸ ਤੋਂ ਉਪਰੰਤ ਬਾਉਲੀ ਸਾਹਿਬ ਦੀ ਸੇਵਾ ਚੱਲ ਰਹੀ ਸੀ। ਅਰੇ ਜਦੋਂ ਸੰਗਤਾਂ ਬੈਠੀਆਂ ਤਾਂ ਗੁਰੂ ਜੀ ਨੇ ਕਿਹਾ ਕਿ ਸਿੰਘਾ, ਅੱਜ ਕਿਉਂ ਲੇਟ ਆਇਆ? ਕਹਿਣ ਲੱਗੇ ਜੀ, ਅੱਜ ਮੇਰੇ ਪਿੰਡ ਦੇ ਚੌਧਰੀ ਨੇ ਮੇਰੀ ਤੀਜੀ ਲੱਤ ਜੋ ਕਿ ਲੱਕੜ ਦੀ ਪੌੜੀ ਮੇਰੀ ਖੋਹ ਲਈ, ਅਰੇ ਨਾਲ ਮਿਹਣਾ ਮਾਰਿਆ ਹੈ ਕਿ ਜੇ ਤੇਰਾ ਗੁਰੂ ਐਡਾ ਸਮਰੱਥ ਹੈ ਤੇ ਤੇਰੀ ਲੱਤ ਕਿਉਂ ਨਹੀਂ ਠੀਕ ਕਰਦਾ? ਕਹਿਣ ਲੱਗੇ, ਸਾਹੀਂ ਤਾਂ ਤੇਰੀ ਲੱਤ ਵੱਲ ਧਿਆਨ ਨਹੀਂ ਦਿੱਤਾ, ਜਾ ਮਿਆਣੀ ਨਗਰ ਦੇ ਥੇ ਦੇ ਉੱਤੇ, ਜੋ ਕਿ ਮਿਆਣੀ ਪਿੰਡ ਪਿਛਲਾ ਮੁਸਲਮਾਨਾਂ ਦਾ ਪਿੰਡ ਵਸਦਾ ਸੀ, ਅਰੇ ਹੁਣ ਵੀ ਇਹ ਮਿਆਣੀ ਪਿੰਡ ਹੀ ਵੱਜਦਾ ਹੈ। ਇੱਥੇ ਗੁਰੂ ਜਾਂ ਬਾਬਾ ਸ਼ਾਹ ਹੁਸੈਨ ਜੀ ਦੇ ਕੋਲ ਆਏ, ਅਰੇ ਆ ਕੇ ਬੈਠ ਗਏ। ਉਹਨਾਂ ਨੇ ਅੱਗੋਂ ਜਵਾਬ ਦਿੱਤਾ, ਸਿੰਘਾ ਜਾ ਉੱਠ ਕੇ ਚਲੇ ਜਾ, ਇੱਥੇ ਕੀ ਲੈਣ ਆਇਆ, ਤੈਨੂੰ ਕਿਸ ਨੇ ਭੇਜਿਆ ਹੈ? ਕਹਿਣ ਲੱਗੇ ਜੀ ਮੈਨੂੰ ਗੁਰੂ ਅਮਰਦਾਸ ਜੀ ਨੇ ਭੇਜਿਆ ਹੈ, ਮੇਰੀ ਲੱਤ ਠੀਕ ਕਰ ਦਿਓ। ਕਹਿਣ ਲੱਗੇ ਕਰਨ ਕਰਾਉਣ ਵਾਲੇ ਤਾਂ ਉਹ ਆਪ, ਅਰੇ ਨਾ ਫਕਰਾਂ ਦਾ ਲੈਂਦੇ ਨੇ, ਜਾ ਉਹਨਾਂ ਨੇ ਤੇਰੀ ਲੱਤ ਠੀਕ ਕਰਨੀ, ਮੇਰੇ ਵਰਗੇ ਉਹਨਾਂ ਦੇ ਦਰਬਾਰ ਵਿੱਚ ਬੜੇ ਬੈਠੇ ਨੇ। ਪਰ ਉਹ ਸਿੰਘ ਗਿਆ ਨਹੀਂ, ਕਹਿਣ ਲੱਗਾ ਮੇਰੀ ਲੱਤ ਠੀਕ ਕਰੋ। ਜਾਂ ਤੀਜੀ ਵਾਰ ਬਾਬਾ ਸ਼ਾਹ ਹੁਸੈਨ ਜੀ ਦੇ ਕੋਲ ਡੰਡਾ ਜੋ ਕਿ ਰਗੜਾ ਲਾਉਂਦੇ ਸਨ, ਮੁਖਤਿਆਰ ਡੰਡਾ ਕਹਿੰਦੇ ਨੇ, ਪਿੱਛੇ ਭੱਜ ਕੇ ਉਸਦੇ ਮਾਰਿਆ ਤਾਂ ਉਸ ਦੀ ਲੱਤ ਠੀਕ ਹੋ ਗਈ। ਅੱਗੇ ਅੱਗੇ ਉਹ ਪ੍ਰੇਮੀ ਸਿੰਘ ਭੱਜਾ ਜਾ ਰਿਹਾ, ਪਿੱਛੇ ਪਿੱਛੇ ਬਾਬਾ ਸ਼ਾਹ ਹੁਸੈਨ ਜੀ ਜਾ ਰਹੇ ਨੇ। ਜਾ ਕੇ ਗੁਰੂ ਅਮਰਦਾਸ ਜੀ ਚਰਨਾਂ ਵਿੱਚ ਢਹਿ ਪਏ। ਅਰੇ ਇਹੀ ਜਵਾਬ ਦਿੱਤਾ, ਕਰਨ ਕਰਾਉਣ ਵਾਲੇ ਤੁਸੀਂ ਆਪ, ਅਰੇ ਨਾ ਆਪਣੇ ਫਕਰਾਂ ਦਾ ਵਰਤਦੇ ਹੋ। ਇਸ ਗੁਰਦੁਆਰਾ ਸਾਹਿਬ ਦਾ ਇਹ ਇਤਿਹਾਸ ਜੋ ਕਿ ਭਾਈ ਲੰਗਾਹ ਜੀ ਭਾਈ ਪ੍ਰੇਮੀ ਜੀ ਦੇ ਨਾਂ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਅਰੇ ਬਾਬਾ ਸ਼ਾਹ ਹੁਸੈਨ ਜੀ ਦੀ ਮਸਜਿਦ ਬਣੀ ਹੋਈ ਹੈ, ਕਿਉਂਕਿ ਇਹਨਾਂ ਦੀ ਭਗਤੀ ਇਹਨਾਂ ਨੂੰ ਵਡਿਆਈ ਮਿਲੀ। ਅਰੇ ਉਸ ਵਡਿਆਈ ਮਿਲਣ ਦਾ ਕਾਰਨ ਇੱਥੇ ਮਸਜਿਦ ਤਿਆਰ ਹੋਈ। ਇੱਥੋਂ ਦਾ ਇਹ ਇਤਿਹਾਸ ਹੈ, ਪਹਿਲੇ ਸਾਉਣ ਦੇ ਪਹਿਲੇ ਵੀਰਵਾਰ ਇੱਥੇ ਸਾਲਾਨਾ ਜੋੜ ਮੇਲਾ, ਜਿਸ ਦਿਨ ਭਾਈ ਲੰਗਾਹ ਜੀ ਦੀ ਲੱਤ ਠੀਕ ਹੋਈ ਹੈ, ਉਸ ਦੇ ਸਬੰਧ ਵਿੱਚ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਪੰਜੀ ਪੰਜੀ ਤੀਹ ਦੀ ਅਖੰਡ ਪਾਠ ਸੰਗਤਾਂ ਇੱਥੇ ਕਰਵਾਉਂਦੀਆਂ ਨੇ। ਅਤੇ ਨਾਲ ਹੀ ਬਾਬਾ ਸ਼ਾਹ ਹੁਸੈਨ ਜੀ ਦੇ ਮਸਜਿਦ ਉੱਤੇ ਨਤਮਸਤਕ ਹੁੰਦੀਆਂ ਨੇ। ਇੱਥੋਂ ਦਾ ਜੋ ਇਤਿਹਾਸ ਹੈ, ਹਰ ਵੀਰਵਾਰ ਇੱਥੇ ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚ ਕੇ ਆਪਣੀਆਂ ਅਰਦਾਸ ਬੇਨਤੀਆਂ ਕਰਵਾਉਂਦੇ ਅਤੇ ਆਪਣੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਇਹ ਇੱਥੋਂ ਦਾ ਇਤਿਹਾਸ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਅ, ਬਾਬਾ ਜੀ ਨੇ ਦੱਸਿਆ ਕਿ ਕਿਵੇਂ ਇੱਥੇ ਇੱਕ ਬੰਨੇ ਸੰਗਤ ਜਿਹੜੀ ਹੈ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕਰਾਉਣ ਤੋਂ ਬਾਅਦ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਦਰਸ਼ਨ ਕਰਦੀ ਹੈ, ਤਾਂ ਹਰ ਵੀਰਵਾਰ ਦੇ ਵੀਰਵਾਰ ਜਿਹੜੀ ਹੈ ਇੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਹੁੰਦੀ ਹੈ ਅਤੇ ਗੁਰੂ ਘਰ ਦੇ ਵਿੱਚ ਅਰਦਾਸ ਹੁੰਦੀ ਤੇ ਗੁਰੂ ਘਰ ਦੀ ਜਿਹੜੀ ਹੈ ਉਹ ਖੁਸ਼ੀਆਂ ਇੱਥੇ ਪ੍ਰਾਪਤ ਕੀਤੀਆਂ ਜਾਂਦੀਆਂ। ਜੀ ਹਾਂ, ਬੜੇ ਪਿਆਰ ਅਦਬ ਦੇ ਨਾਲ ਜਿਹੜੀ ਸੰਗਤ ਇੱਥੇ ਇੱਕ ਬੰਨੇ ਬਾਣੀ ਪੜ੍ਹਦੀ ਹੈ ਤਾਂ ਦੂਸਰੇ ਬੰਨੇ ਬਾਬਾ ਜੀ ਅ, ਤੇਲ ਪਾਉਣ ਵਾਸਤੇ ਵੀ ਪਹੁੰਚਦੀ ਹੈ ਜੀ।
ਹਾਂਜੀ ਹਾਂਜੀ।
ਤੇ ਬਾਬਾ ਜੀ, ਅ, ਮੇਲੇ ਦਾ ਵੀ ਤੁਸੀਂ ਦੱਸਿਆ ਹੈ।
ਹਾਂਜੀ।
ਤਾਂ ਬਾਬਾ ਜੀ, ਇੱਕ ਬੰਨੇ ਫਿਰ ਜ- ਅ, ਜਦੋਂ ਬਾਣੀ ਪੜ੍ਹੀ ਜਾਂਦੀ ਹੈ, ਇੱਧਰ ਸਪੀਕਰ ਕਵਾਲੀਆਂ ਵੀ ਲੱਗੀਆਂ ਹੋਣਗੀਆਂ, ਇਹ ਇਹ ਇਹੋ ਜਿਹੇ ਕੋਈ ਹੈ ਜੀ?
ਨਹੀਂ ਜੀ, ਨਹੀਂ।
ਹਾਂਜੀ।
ਇੱਥੇ ਤਕਰੀਬਨ ਗੁਰਮਤਿ ਮਰਿਆਦਾ ਦੇ ਅਨੁਸਾਰ ਰਾਗੀ ਸਿੰਘ ਕੀਰਤਨ ਕਰਦੇ ਆ, ਕਵੀਸ਼ਰ ਸਿੰਘ ਆਉਂਦੇ ਆ।
ਜੀ। ਜੀ।
ਅਰੇ ਜੋ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹ ਸਾਰਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ। ਕੋਈ ਇੱਥੇ ਨਾ ਕੋਈ ਧਾਗਾ, ਨਾ ਕੋਈ ਤਵੀਤ, ਨਾ ਕੋਈ ਇੱਥੇ ਬੈਠਦਾ।
ਜੀ।
ਇਹ ਸਾਰਾ ਹੀ ਮਨਾ ਕੀਤਾ ਹੋਇਆ।
ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ।
ਬਾਬਾ ਜੀ, ਜਿਵੇਂ ਭਾਈ ਪ੍ਰੇਮੀ ਜੀ ਉਰਫ ਭਾਈ ਲੰਗਾਹ ਜੀ, ਉਹਨਾਂ ਦੀ ਜਿਵੇਂ ਲੱਤ ਠੀਕ ਹੁੰਦੀ ਹੈ ਮਹਾਰਾਜ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵੱਲੋਂ ਬਚਨ ਹੋਣ ਤੋਂ ਬਾਅਦ, ਤਾਂ ਹੁਣ ਜਿਹੜੇ ਲੋਕ ਇੱਥੇ ਆ ਕੇ ਅਰਦਾਸ ਕਰਾਉਂਦੇ ਨੇ ਤਾਂ ਉਹਨਾਂ ਨੂੰ ਵੀ ਕੋਈ ਅ, ਮਾਲਕ ਦੀ ਕਿਰਪਾ ਦੇ ਨਾਲ ਜਿਹੜਾ ਉਹ ਉਹ ਵੀ ਠੀਕ ਹੋ ਕੇ ਜਾਂਦੇ ਨੇ, ਇਹ ਜ਼ਰੂਰ ਦੱਸਿਓ।
ਇੱਥੇ ਤਕਰੀਬਨ ਹਜ਼ਾਰਾਂ ਦੀ ਗਿਣਤੀ ਵਿੱਚ ਜਿਨ੍ਹਾਂ ਦੀਆਂ ਲੱਤਾਂ ਠੀਕ ਹੋਈਆਂ, ਜਿਨ੍ਹਾਂ ਦੇ ਕਿ ਪੌੜੀ ਦੇ ਨਾਲ ਡੰਡਿਆਂ ਦੇ ਨਾਲ ਤੁਰਦੇ ਹਨ, ਉਹ ਇੱਥੇ ਤੁਹਾਨੂੰ ਵਿਖਾਈਏ ਤਾਂ ਤੁਸੀਂ ਵੇਖੋਗੇ ਕਿ ਕਿੰਨੀਆਂ ਇੱਥੇ ਖੂੰਡੀਆਂ ਚੜ੍ਹੀਆਂ ਹੋਈਆਂ, ਜਿਨ੍ਹਾਂ ਦੀਆਂ ਲੱਤਾਂ ਠੀਕ ਹੋਈਆਂ, ਜਿਨ੍ਹਾਂ ਦੇ ਗੋਡੇ ਠੀਕ ਹੋਏ ਅਰਦਾਸ ਬੇਨਤੀ ਕਰਨ ਦੇ ਨਾਲ ਹੀ।
ਜੀ।
ਅਰੇ ਉਹ ਇੱਥੇ ਜਿਹੜੀ ਸੁੱਖਣਾ ਸੁੱਖ ਕੇ ਜਾਂਦੇ, ਅਰਦਾਸ ਕਰਵਾ ਕੇ ਜਾਂਦੇ, ਉਹ ਇੱਥੇ ਬਾਅਦ ਦੇ ਵਿੱਚ ਸ਼ੁਕਰਾਨਾ ਕਰਨ ਵਾਸਤੇ ਵੀ ਪਹੁੰਚਦੇ।
ਜੀ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਦੂਰ ਦੁਰੇਡੇ ਤੋਂ ਆਉਣ ਵਾਲੀ ਸੰਗਤ ਜਿਹੜੀ ਹੈ ਉਸ ਨੂੰ ਸ਼ਾਇਦ ਨਾ ਪਤਾ ਹੋਵੇ ਕਿ ਮਹਾਰਾਜ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਇਸ ਪਵਿੱਤਰ ਸਥਾਨ ਦੇ ਨਾਲ ਕੀ ਸੰਬੰਧ ਸੀ। ਤਾਂ ਜਰੂਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਵੀ ਆਪਣੀ ਰਾਏ ਜਰੂਰ ਦਿਓ। ਕੈਮਰਾ ਪਰਸਨ ਬਾਬਾ ਗੁਰਦਿਆਲ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.